ਰੱਬ ਦੇ ਦਾਸ ਨੂੰ, ਪਰਮੇਸ਼ਰ ਦੀ ਅੱਖ ਦੀ ਕਾਕੀ ਨੂੰ, ਉਹਨੂੰ ਨੀਵਾਂ ਕਰਨ ਦੀ ਕਿ ਇਹ ਬਾਹਲਾ, ਇਹ ਜ਼ਿਆਦਾ। ਜਿਹਦੇ ਤੋਂ ਸਿੱਖ ਕੇ, ਜਿਹਦੇ ਨਾਲ ਰਹਿ ਕੇ, ਜਿਹਦੀ ਅਗਵਾਈ ਵਿੱਚ ਚੱਲ ਕੇ ਤੇ ਉਸੇ ਨੂੰ ਹੀ ਅੱਖਾਂ ਕੱਢਣਾ। ਤੇ ਪਰਮੇਸ਼ਰ ਕਹਿੰਦਾ, ਮੈਂ ਤਾਂ ਇਹਦੇ ਨਾਲ, ਕਹਿੰਦਾ, ਆਹਮਣੇ ਸਾਹਮਣੇ ਗੱਲਾਂ ਕਰੂੰਗਾ, ਮੈਂ ਤਾਂ ਇਹਨੂੰ ਆਪਦਾ ਸਰੂਪ ਵੀ ਦਿਖਾਊਂਗਾ। ਤੁਸੀਂ ਚੁੱਪ ਕਿਉਂ ਨਹੀਂ ਹੋਏ? ਇਹਦੇ ਖਿਲਾਫ ਬੋਲਣ ਦੀ ਹਿੰਮਤ ਕਿਵੇਂ ਹੋਈ ਤੁਹਾਡੀ? ਹਾਲੇਲੂਇਆ। ਕਹਿੰਦਾ ਉਹ ਇਤਬਾਰ ਵਾਲਾ ਆ, ਤੁਹਾਡੇ ਨਾਲ ਮੈਂ ਗੱਲਾਂ ਕਰੀ ਜਾਂਦਾ ਆ, ਕੀ ਇੰਨਾ ਕਾਫੀ ਨਹੀਂ? ਤੁਹਾਡੀਆਂ ਇੰਨੀਆਂ ਗਲਤੀਆਂ ਹੋਣ ਦੇ ਬਾਵਜੂਦ ਵੀ ਮੈਂ ਤੁਹਾਡੇ ਨਾਲ ਗੱਲਾਂ ਕਰੀ ਜਾਂਦਾ ਆ, ਕੀ ਇਹ ਕਾਫੀ ਨਹੀਂ? ਇਹ ਮੇਰਾ ਅਨੁਗ੍ਰਹਿ ਆ, ਕਹਿੰਦਾ, ਤੁਹਾਡੇ ਤੇ। ਕਹਿੰਦਾ ਤੁਸੀਂ ਮੇਰੇ ਦਾਸ ਨੂੰ ਛੂਹਣ ਦੀ ਕੋਸ਼ਿਸ਼ ਕੀਤੀ, ਤੁਸੀਂ ਮੇਰੇ ਦਾਸ ਨੂੰ ਨੀਵਾਂ ਕਰਨ ਦੀ ਕੋਸ਼ਿਸ਼ ਕਰ ਰਹੇ ਹੋ, ਕੀ ਹਿੰਮਤ ਆ ਤੁਹਾਡੀ? ਕਹਿੰਦਾ ਮੈਂ